ਲਓ ਜੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਆ ਲੰਡੀ ਜੀਪ, ਜਿਹੜਾ ਨੰਬਰ ਆ ਕਾਰ ਦਾ ਉਹ ਵੀ ਆਈ ਪੀ ਆ। ਇਹਨੂੰ ਆਪਾਂ ਬਿੱਲੀ ਜੀਪ ਵੀ ਕਹਿ ਦਿੰਨੇ ਆਗੇ। ਚਾਰੇ ਦੇ ਚਾਰੇ ਟਾਇਰ ਨੇ ਜਿਹੜੇ ਨਵੇਂ ਨੇ। ਤੇ ਮਾਡਲ ਦੀ ਗੱਲ ਕਰੀਏ, ਮਾਡਲ ਤਿਰਾਸੀ ਆ ਬਾਈ ਇਹ। ਲਓ ਜੀ, ਤਿਰਾਸੀ ਮਾਡਲ ਆ ਇਹ। ਤੇ ਬਾਈ ਨੇ ਜਿਹੜੀ ਪੂਰੀ ਸ਼ੌਂਕ ਨਾਲ ਰੱਖੀ ਹੋਈ ਆ। ਬਾਈ ਨੇ ਬਾਹਰ ਜਾਣਾ, ਜਾਇਜ਼ ਰੇਟ 'ਚ ਜੀਪ ਤੁਹਾਨੂੰ ਬਿੱਲੀ ਜੀਪ ਮਿਲ ਜੂਗੀ। ਵੀ ਆਈ ਪੀ ਨੰਬਰ ਆ, ਪੰਜੇ ਦੇ ਪੰਜੇ ਟਾਇਰ ਆਪਾਂ ਕਹਿ ਦਈਏ ਨਵੇਂ ਨੇ, ਚੰਗੇ ਟਾਇਰ ਲੱਗੇ ਹੋਏ ਨੇ ਤੇ ਜੀਪ ਦੇ ਵਿੱਚ ਮੈਟਿੰਗ ਆ ਜਿਹੜੀ ਉਹ ਹੋਈ ਹੋਈ ਆ। ਬਾਕੀ ਗੱਲ ਕਰੀਏ ਮਿਊਜ਼ਿਕ ਸਿਸਟਮ ਦੀ, ਐਂਪ ਵੂਫਰ ਬੇਸ ਲੱਗੇ ਹੋਏ ਨੇ, ਜਿਵੇਂ ਕਹਿ ਦਈਏ ਸ਼ੌਂਕ ਨਾਲ ਮੁੰਡੇ ਨੇ ਰੱਖੀ ਹੋਈ ਆ ਪੂਰੀ। ਇੱਕ ਵਾਰ ਫੇਰ ਦੱਸ ਦਿੰਦੇ ਆ, ਬਾਈ ਦਾ ਕੰਟੈਕਟ ਨੰਬਰ ਵੀ ਦੇਵਾਂਗੇ ਤੇ ਰੇਟ ਵੀ ਦੱਸਾਂਗੇ। ਇੰਜਣ ਆ ਜਿਹੜਾ ਉਹ ਤੁਹਾਨੂੰ ਇੱਕ ਵਾਰ ਵੀਡੀਓ 'ਚ ਚੱਲਦੀ 'ਚ ਦਿਖਾ ਦਿੰਨੇ ਆ। ਮਹਿੰਦਰਾ ਵਾਲਾ ਇਹਦਾ ਇੰਜਣ ਆ ਤੇ ਸਾਰੇ ਦਾ ਸਾਰਾ ਸੀਲਡ ਇੰਜਣ ਆ ਜੀ। ਬੈਟਰੀ ਨਵੀਂ ਆ ਬਿਲਕੁਲ ਤੇ ਇੰਜਣ ਸਾਰਾ ਸੁੱਕਾ ਪਿਆ ਜੀਪ ਦਾ। ਸਾਰੇ ਦਾ ਸਾਰਾ ਕੰਮ ਤਸੱਲੀ ਨਾਲ ਹੱਥੀਂ ਬਾਈ ਨੇ ਕਰਾਇਆ ਹੋਇਆ, ਚੰਗੇ ਰੁਪਈਏ ਉੱਤੇ ਲਾਏ ਹੋਏ ਨੇ। ਚਾਹੇ ਡੱਬ ਵਾਲੇ ਨੂੰ ਖਿੱਚ ਦੋ, ਕਿਤੇ ਖੜਦੀ ਨਹੀਂ ਹੈਗੀ। ਇੱਕ ਵਾਰ ਸਾਰੀ ਜੀਪ ਦੀ ਆਪਾਂ ਲੁੱਕ ਤੁਹਾਨੂੰ ਫੇਰ ਤੋਂ ਦਿਖਾ ਦਿੰਨੇ ਆ ਤੇ ਗੱਲ ਕਰਦੇ ਆ ਰੇਟ ਦੀ। ਰੇਟ ਰੱਖਿਆ ਹੋਇਆ ਬਾਈ ਨੇ ਜੀਪ ਦਾ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ। ਤੇ ਬਾਈ ਦਾ ਜਿਹੜਾ ਫੋਨ ਨੰਬਰ ਆ ਉਹ ਕਿੰਨਾ ਬਾਈ? ਤਿਰਾਸੀ ਛੇ ਸੌ ਦੋ ਇਕਾਨਵੇਂ ਇਕਾਨਵੇਂ ਨੌ ਸੌ ਨੱਬੇ। ਬਾਕੀ ਸਕਰੀਨ ਦੇ ਥੱਲੇ ਬਾਈ ਦਾ ਜਿਹੜਾ ਨੰਬਰ ਆ ਉਹ ਚੱਲੀ ਜਾਂਦਾ। ਜੇ ਕਿਸੇ ਬਾਈ ਨੇ ਜੀਪ ਲੈਣੀ ਆ ਤਾਂ ਬਾਈ ਨੂੰ ਕੰਟੈਕਟ ਕਰ ਸਕਦਾ। ਬਾਈ ਨੇ ਬਾਹਰ ਜਾਣਾਗਾ, ਦਿਨਾਂ ਦੀ ਗੱਲ ਆ, ਕਿਉਂਕਿ ਜੀਪ ਖੜੀ ਰਹਿੰਦੀ ਨਹੀਂ। ਲੁੱਕ ਲੁੱਕ ਕੰਮ ਕੁੰਮ ਸਾਰਾ ਜੀਪ ਦਾ ਜੰਗੀ ਪੱਧਰ ਤੇ ਕਰਾਇਆ ਹੋਇਆ ਵੀਰੇ, ਰੰਗ ਵੀ ਪੂਰਾ ਸੋਹਣਾ ਕਰਾਇਆ ਹੋਇਆ। ਲਓ ਜੀ, ਜਿਹੜੀ ਜੀਪ ਦੀ ਕਾਪੀ ਆ ਉਹ ਚਿੱਪ ਵਾਲੀ ਹੈਗੀ, ਤੁਸੀਂ ਦੇਖ ਸਕਦੇ ਹੋ। ਇਹਦੀ ਜਿਹੜੀ ਪਾਸਿੰਗ ਆ ਉਹ ਹੋ ਜੂਗੀ। ਬਾਈ ਕਹਿੰਦਾ ਜੇ ਪਾਸਿੰਗ ਕਰਾ ਕੇ ਦੇਣੀ ਆ ਉਹ ਹੋ ਜਾ ਰੇਟ ਹੋ ਜੂਗਾ, ਪਾਸਿੰਗ ਜੀਪ ਦੀ ਹੋ ਜੂਗੀ। ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਬਾਈ ਨੂੰ ਕੰਟੈਕਟ ਕਰਕੇ ਜੀਪ ਤੁਸੀਂ ਖਰੀਦ ਸਕਦੇ ਹੋ। ਬਾਕੀ
ਆ ਹੈ ਜੀ, ਆ ਐਂਗਲ ਚਾਹੀਦਾ।